ਅਕਸਰ ਜਦੋਂ ਕੋਈ ਨਾਮ ਬਾਣੀ ਜਪਦੇ ਆ, ਅੱਖਾਂ ਕਿਉਂ ਬੰਦ ਕੀਤੀਆਂ ਜਾਂਦੀਆਂ ਨੇ? ਕੋਈ ਇਹ ਨਹੀਂ ਵੀ ਖੁੱਲੀਆਂ ਅੱਖਾਂ ਨਾਲ ਸਮਾਧੀ ਨਹੀਂ ਲੱਗਦੀ। ਜਦੋਂ ਅਭਿਆਸ ਹੋ ਜਾਏ, ਫਿਰ ਅੱਖਾਂ ਖੁੱਲੀਆਂ ਤੋਂ ਹੀ ਸਮਾਧੀ ਲੱਗ ਜਾਂਦੀ ਹੈ। ਪਰ ਪਹਿਲਾਂ ਕਿਉਂ ਬੰਦ ਕਰਦੇ ਨੇ? ਵੀ ਜਿਹੜਾ ਸਾਡਾ ਮਨ ਹੈ, ਇਹ ਨਜ਼ਰਾਂ ਰਾਹੀਂ ਬਾਹਰ ਜਾਂਦਾ, ਕੰਨਾਂ ਰਾਹੀਂ ਬਾਹਰ ਜਾਂਦਾ ਤੇ ਜ਼ਬਾਨ ਰਾਹੀਂ ਗੱਲਬਾਤ ਕਰਦਾ ਕਿਸੇ ਨਾਲ, ਜਾਂ ਪਦਾਰਥਾਂ ਦੇ ਰਸਾਂ ਕਸਾਂ 'ਚ, ਜਾਂ ਨਿੰਦਿਆ ਚੁਗਲੀ ਦਾ ਰਸ। ਸਾਰੀਆਂ ਇੰਦਰੀਆਂ ਨੂੰ ਰੋਕ ਕੇ, ਨੇਤਰਾਂ ਨੂੰ ਵੀ ਬੰਦ ਕਰਕੇ ਪਹਿਲਾਂ ਮਨ ਨੂੰ ਆਪਣੇ ਆਪ 'ਚ ਟਿਕਾਇਆ ਜਾਂਦਾ। ਜੇ ਮਨ ਟਿਕੂਗਾ ਤੇ ਉਹ ਸਿਮਰਨ ਕਰੂਗਾ। ਜੇ ਇਹਨਾਂ ਇੰਦਰੀਆਂ ਰਾਹੀਂ ਬਾਹਰ ਦੁਨੀਆ 'ਚ ਘੁੰਮ ਰਿਹਾ, ਕਹਿੰਦੇ, ਮਾਲਾ ਫਿਰਤੀ ਹਾਥ ਮੈਂ, ਜੀਭ ਫਿਰੈ ਮੁਖ ਮਾਹੇ। ਹੱਥ 'ਚ ਮਾਲਾ ਵੀ ਘੁੰਮੀ ਜਾਂਦੀ ਹੈ ਤੇ ਮੁਖ ਦੇ ਵਿੱਚ ਜ਼ਬਾਨ ਵੀ ਬੋਲੀ ਜਾਂਦੀ ਹੈ, ਪਰ ਠੌਰ ਠੌਰ ਮਨੁਆ ਫਿਰੈ, ਇਹ ਭਜਨ ਕਤ ਨਾਹੇ। ਤੇ ਮਨ ਹੈ ਜਿਹੜਾ, ਉਸ ਦੁਨੀਆ 'ਚ ਸੈਰ ਸਪਾਟੇ ਕਰਦਾ ਫਿਰ ਰਿਹਾ 10 ਦਿਸ਼ਾਵਾਂ 'ਚ। ਮਹਾਰਾਜ ਕਹਿੰਦੇ, ਇਹ ਕੋਈ ਭਜਨ ਨਹੀਂ ਹੋ ਰਿਹਾ। ਇਹ ਵੀ ਇੱਕ ਧੋਖਾ ਹੀ ਆ ਮਨ ਦਾ। ਹੱਥ 'ਚ ਮਾਲਾ ਫਿਰ ਰਹੀ ਹੈ, ਮੁਖ 'ਚ ਜ਼ਬਾਨ ਹਿੱਲ ਰਹੀ ਹੈ, ਪਰ ਮਨ ਕਿਤੇ ਹੋਰ ਘੁੰਮਦਾ। ਇਹ ਭਜਨ ਕਤ ਨਾਹੇ। ਭਜਨ ਤੇ ਮਨ ਨੇ ਕਰਨਾ, ਉਹਨੂੰ ਟਿਕਾਉਣਾ ਹੈ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਟਿਕਦਾ ਟਿਕਦਾ ਫਿਰ ਟਿਕ ਜਾਂਦਾ ਹੈ। ਤੇ ਫਿਰ ਅੱਖਾਂ ਖੁੱਲੀਆਂ ਹੋਣ ਤਾਂ ਵੀ ਦੁਨੀਆ 'ਚ ਵੀ ਪਰਮੇਸ਼ਰ ਦੇ ਦਰਸ਼ਨ ਹੁੰਦੇ ਆ। ਖੁੱਲੀਆਂ ਅੱਖਾਂ ਦੀ ਸਮਾਧੀ ਲੱਗਦੀ ਆ ਫਿਰ।